ਇੱਕ ਜੈਸਾ ਦੂਸਰਾ ਪ੍ਰਭੂ ਨੇ ਬਣਾਇਆ ਹੀ ਨਹੀਂ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਤਨ ਦੇ ਮੋਹ ਦੇ ਤਲ ਤੇ ਜੀਣ ਵਾਲੇ ਇਹ ਦੋਸਤੀ, ਇਹ ਰਿਸ਼ਤੇ ਕੋਈ ਬਹੁਤ ਲੰਬੇ ਨਹੀਂ ਹੁੰਦੇ, ਕਿਉਂਕਿ ਤਨ ਦੀ ਹੋਂਦ ਹੀ ਕੋਈ ਬਹੁਤ ਲੰਬੀ ਨਹੀਂ ਹੈ। ਔਰ ਤਨ ਜੈਸਾ ਦੇਖੇ ਹੈ, ਤਨ ਤੇ ਛਿਨ ਛਿਨ ਵਿੱਚ ਬਦਲਦਾ ਹੈ। ਦੋ ਮਨ ਇੱਕ ਹੋ ਸਕਦੇ ਨੇ, ਪਰ ਬਹੁਤ ਥੋੜਿਆਂ ਨਾਲ। ਇੱਕ ਘਰ ਦੇ ਵਿੱਚ ਪਿਓ ਪੁੱਤਰ ਰਹਿ ਰਹੇ ਨੇ, ਭਾਵੇਂ ਇੱਕ ਘਰ ਦੇ ਵਿੱਚ ਦੋ ਭਰਾ ਰਹਿ ਰਹੇ ਨੇ, ਭਾਵੇਂ ਇੱਕ ਘਰ ਦੇ ਵਿੱਚ ਪਤੀ ਪਤਨੀ ਰਹਿ ਰਹੇ ਨੇ, ਪਰ ਇਹ ਕੋਈ ਲਾਜ਼ਮੀ ਤੇ ਨਹੀਂ ਕਿ ਮਨ ਇੱਕ ਨੇ। ਤਨ ਵੀ ਅਲੱਗ ਨੇ, ਮਨ ਵੀ ਅਲੱਗ ਨੇ। ਫਿਰ ਵੀ ਏਕਤਾ ਕਿਉਂ ਬਣੀ ਰਹਿੰਦੀ ਹੈ? ਆਤਮਾ ਸਾਰਿਆਂ 'ਚ ਇੱਕੋ ਹੈ, ਅਲੱਗ-ਅਲੱਗ ਨਹੀਂ ਹੈ। ਆਤਮਾ ਰੇਤ ਦੇ ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ, ਪਸ਼ੂ ਤੋਂ ਲੈ ਕੇ ਦੇਵਤੇ ਤੱਕ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। Guru Gobind Singh Ji. ਇੱਕ ਅਖੰਡ ਜੋਤੀ ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ, ਪਸ਼ੂ ਤੋਂ ਲੈ ਕੇ ਮਨੁੱਖ ਤੋਂ ਲੰਘਦੀ ਹੋਈ ਦੇਵਤਿਆਂ ਤੱਕ ਇੱਕੋ ਹੀ ਹੈ। ਆਤਮਾ ਦਾ ਤਲ ਇੱਕੋ ਹੀ ਹੈ, ਕੋਈ ਅਲੱਗ-ਅਲੱਗ ਨਹੀਂ ਹੈ।